ਵੀ ਹੱਲ ਹੋ ਗਿਆ ਜੀ ਮਸਲਾ?
ਇਹ ਵਿਵਾਦ ਖਤਮ ਹੈ ਜੀ।
ਦੋਨਾਂ ਦੋਨਾਂ ਜ- ਦੋਨਾਂ ਤਖਤਾਂ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ, ਹੱਲ ਹੋ ਚੁੱਕਿਆ ਹੈ, ਮੰਨ ਕੇ ਚੱਲੀਏ ਜੀ?
ਬਿਲਕੁਲ ਹੱਲ ਹੋ ਚੁੱਕਾ ਜੀ। ਦੇਖੋ, ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਆ, ਤੇ ਜਦੋਂ ਸ਼ਤਾਬਦੀ ਆ ਰਹੀ ਆ, ਆਪਾਂ ਨੂੰ ਵੀ ਪਤਾ ਕਿ ਪਟਨਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਵੀ ਸੰਬੰਧਿਤ ਆ, ਸੱਚੇ ਪਾਤਸ਼ਾਹ ਜੀ ਉੱਥੇ ਰਹੇ ਆ ਔਰ ਉੱਥੇ ਹੋਰ ਵੀ ਗੁਰਦੁਆਰਾ ਸਾਹਿਬ ਆ, ਤੇ ਸ਼ਤਾਬਦੀਆਂ ਨੂੰ ਸਿੱਖ ਕੌਮ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਆ। ਇਹ ਜਿਹੜੇ ਸਾਰੇ ਕਾਰਜ ਆ, ਇਹ ਬਹੁਤ ਕੌਮੀ ਭਾਵਨਾ ਦੇ ਨਾਲ, ਇੱਕ ਮੁੱਠਤਾ ਦੇ ਨਾਲ ਮਨਾਏ ਜਾਣ। ਇਹਦੇ ਲਈ ਦੋਵੇਂ ਧਿਰਾਂ, ਸ਼੍ਰੀ ਅਕਾਲ ਤਖਤ ਸਾਹਿਬ ਜਾਂ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਪੰਥ ਦੇ ਵੱਡੇ ਹਿੱਤਾਂ ਦੇ ਲਈ ਜੋ ਵੀ ਕੀਤਾ ਗਿਆ, ਇਹਦੇ ਮੁਤਾਬਕ ਜੋ ਮਤੇ ਹੋਏ ਆ, ਇਹਦੇ ਮੁਤਾਬਕ ਇਹ ਜੋ ਵਿਵਾਦ ਚੱਲ ਰਿਹਾ ਸੀ, ਇਹ ਪੂਰਨ ਰੂਪ ਦੇ ਵਿੱਚ ਖਤਮ ਆ। ਤੇ ਅੱਗੇ ਮੈਂ ਤੇ ਗੁਰੂ ਅੱਗੇ ਅਰਦਾਸ ਕਰਦਾ, ਕਿਉਂਕਿ ਅਸੀਂ ਜਦੋਂ ਅਰਦਾਸ ਕਰਦੇ ਹਾਂ, ਅਸੀਂ ਕਹਿੰਦੇ ਹਾਂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੋ ਪੰਜੇ ਤਖਤ ਸਾਹਿਬਾਨ ਦੇ ਵਿੱਚ ਇੱਦਾਂ ਹੀ ਆਪਸੀ ਪ੍ਰੇਮ ਪਿਆਰ ਮੁਹੱਬਤ ਰਵੇ ਤੇ ਖਾਲਸਾ ਪੰਥ ਦੇ ਵੱਡੇ ਹਿੱਤਾਂ ਦੇ ਲਈ ਇਥੋਂ ਗੁਰਮਤਿ ਦਾ ਸੰਦੇਸ਼, ਉਪਦੇਸ਼, ਕੌਮ ਦੀ ਚੜ੍ਹਦੀ ਕਲਾ ਦੇ ਜਿਹੜੇ ਸੰਦੇਸ਼ ਆ, ਹਮੇਸ਼ਾ ਜਾਂਦੇ ਰਹਿਣ।
ਸਿੰਘ ਸਾਹਿਬ, ਇਹ ਨਾ ਲੈਟਰ
ਸਿੰਘ ਸਾਹਿਬ, ਜਿਹੜਾ ਕਿਹਾ ਗਿਆ ਸੀ,
ਬੜੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ।
ਲੈਟਰ ਲਿਖਾ ਦਿਓ, ਲੈਟਰ ਲਿਖਾ ਦਿਓ, ਫੋਟੋ ਕਰਾ ਦਿਓ ਜੀ ਇੱਕ ਲੈਟਰ ਲਿਖਾ ਕੇ ਨਾ ਫੋਟੋ ਕਰਾ ਦਿਓ।
ਸਿੰਘ ਸਾਹਿਬ, ਜਿਹੜਾ ਨਿੱਜੀ ਤੌਰ ਤੇ ਪੇਸ਼ ਹੋਣ ਦੀ ਗੱਲ ਕਹੀ ਗਈ ਸੀ, ਉਹ ਵੀ ਅਸੀਂ ਕਹਿ ਸਕਦੇ ਕਿ ਆਦੇਸ਼ ਹੁਣ ਕਿਹੜੀ ਜਿਹੜਾ ਕਿਹਾ ਗਿਆ ਸੀ ਕਿ ਸਾਰੀ ਕਮੇਟੀ ਨਿੱਜੀ ਤੌਰ ਤੇ ਆ ਕੇ ਆਪਣਾ
ਉਹ ਸਾਰੇ ਖਤਮ ਹੋ ਗਈ।
ਸਿੰਘ ਜੀ, ਤੁਸੀਂ ਕੀ ਕਹਿ
ਮੈਂ ਉਹੀ ਕਹਿ ਰਿਹਾ, ਖਤਮ ਆ।
ਸਿੰਘ ਸਾਹਿਬ, ਇਹ ਬੜੇ ਲੰਬੇ ਅਰਸੇ ਤੋਂ ਵਿਵਾਦ ਚੱਲ ਰਿਹਾ ਸੀਗਾ, ਜਿਹੜਾ ਤੁਹਾਡੇ ਯਤਨਾਂ ਤੱਕ ਇਹ ਹੱਲ ਹੋ ਸਕਿਆ ਹੈ। ਇਹ ਮਤਲਬ ਕਿੰਨੀ ਕੁ ਵੱਡੀ ਇਹਨੂੰ ਮੰਨਦੇ ਹੋ, ਮਤਲਬ ਮਾਇਨੇ ਕੀ ਰੱਖਦੀ ਤੁਹਾਡੇ ਵਾਸਤੇ?
ਦੇਖੋ, ਮਾਇਨੇ ਤੇ ਇਹੋ ਹੀ ਆ ਕਿ ਜਿਹੜਾ ਗੁਰੂ ਦਾ ਸਿਧਾਂਤ ਆ, ਮੈਂ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਭਈ ਪੰਥ ਦੇ ਵਿੱਚ ਕਦੀ ਵੀ ਆਪਸੀ ਵਾਦ ਵਿਵਾਦ ਨਾ ਹੋਵੇ। ਇਹਦੇ ਵਿੱਚ ਇਹ ਹੈਗਾ ਵੀ ਜੋ ਗੁਰੂ ਦਾ ਸਿਧਾਂਤ ਆ, ਗੁਰਮੁਖ ਬੈਸੋ ਸਫਾ ਵਿਛਾਏ, ਉਹਦੇ ਮੁਤਾਬਕ ਆਪਾਂ ਫੇਰ ਗੁਰਮੁਖ ਬੈਸੋ ਸਫਾ ਵਿਛਾਏ ਸਿਧਾਂਤ ਅਨੁਸਾਰ ਬੈਠੇ ਆ। ਔਰ ਮੈਂ ਇਹ ਸਾਰਾ ਜਿਹੜਾ ਹੈਗਾ ਵਾ, ਇਹ ਗੁਰੂ ਹਰਗੋਬਿੰਦ ਪਾਤਸ਼ਾਹ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਥਾਪੜਾ ਸਮਝਦਾ ਕਿ ਗੁਰੂ ਪਾਤਸ਼ਾਹ ਦੀ ਮਿਹਰ ਤੇ ਕਿਰਪਾ ਸਦਕਾ ਇਹ ਜਿਹੜਾ ਸਾਰਾ ਵਾਦ ਵਿਵਾਦ ਸੀ, ਉਹ ਬੜੇ ਸੁਹਿਰਦ ਮਾਹੌਲ ਦੇ ਵਿੱਚ ਹੱਲ ਹੋ ਗਿਆ।
ਪਟਨਾ ਸਾਹਿਬ ਵੱਲੋਂ ਕੋਈ ਤਨਖਾਹੀਏ ਕਰਾਰ ਦਿੱਤੇ ਗਏ ਸੀ ਕੋਈ ਕਈਆਂ ਨੂੰ, ਉਹ ਵੀ ਖਤਮ ਹੋ ਜਾਂਦਾ ਨਾ ਜਿਹਦੇ ਨਾਲ ਸਾਰਾ।
ਹਾਂਜੀ, ਉਹਨਾਂ ਨੇ ਜਦੋਂ ਮਤੇ ਵਾਪਸ ਲੈ ਲਏ, ਉਹ ਖਤਮ ਹੋ ਗਏ ਜੀ, ਕੋਈ
ਹਾਂਜੀ,
ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਹੜਾ ਕੀਤਾ ਸੀ, ਉਹ ਵੀ ਵਾਪਸ ਲੈ ਲਿਆ ਜੀ ਨਾਲ?
ਤਨਖਾਹ ਉਹ ਤੇ ਹੋ ਹੀ ਗਏ ਨੇ, ਜਦੋਂ ਉਹਨਾਂ ਨੇ ਉਹ ਮਤੇ ਵਾਪਸ ਲੈ ਲਏ, ਗੱਲ ਖਤਮ ਹੋ ਗਈ।
ਸਿੰਘ ਸਾਹਿਬ, ਆਪ ਜੀ ਨੇ ਜ਼ਿਕਰ ਕੀਤਾ ਖਿਮਾ ਵੀ ਉਹਨਾਂ ਨੇ ਮੰਗੀ ਆ, ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਨੇ ਮੰਗੀ ਆ ਜੀ ਖਿਮਾ?
ਜਿਹੜੇ ਬੰਦੇ ਸੰਬੰਧਿਤ ਆਪਾਂ ਤਨਖਾਹੀਏ ਘੋਸ਼ਿਤ ਕੀਤੇ ਸੀ ਉਦਣ, ਉਹਨਾਂ ਨੇ ਮਾਫੀ ਮੰਗ ਲਈ, ਖਿਮਾ ਮੰਗ ਲਈ ਉਹਨਾਂ ਨੇ।
ਠੀਕ ਹੈ।
ਸਿੰਘ ਸਾਹਿਬ, ਕਿੰਨੇ ਸੀ ਇਹਨੇ ਬੰਦੇ ਜਿਨ੍ਹਾਂ ਨੇ ਮਾਫੀ ਮੰਗੀ ਹੈ? ਕਿੰਨੇ ਜਣਿਆਂ ਨੇ ਤਨਖਾਹ?
ਦੋ ਜਣੇ।
ਇਹ ਜਿੰਨੇ ਜਾਣੇ ਵੀ ਹੈਗੇ ਸੀ, ਉਹਨਾਂ ਸਾਰਿਆਂ ਨੇ ਮੰਗ ਲਈ।
ਸਿੰਘ ਸਾਹਿਬ, ਗੁਰੂ ਸਾਹਿਬ ਦੀ ਤੇ ਕਿਰਪਾ ਹੋਈ ਜੀ, ਮਸਲਾ ਹੱਲ ਹੋ ਗਿਆ। ਹੋਰ ਕਿਸੇ ਸ਼ਖਸੀਅਤ ਦਾ ਵੀ ਵਿਸ਼ੇਸ਼ ਯੋਗਦਾਨ ਆ ਇਸ ਸਮਝੌਤੇ ਪਿੱਛੇ, ਇਸ ਵਿਵਾਦ ਨੂੰ?
ਮੈਂ ਤੁਹਾਨੂੰ ਮੈਂ ਫੇਰ ਕਹਿੰਦਾ, ਮੈਂ ਝੂਠ ਨਹੀਂ ਬੋਲਦਾ ਨਾ। ਮੈਂ ਖੁਦ ਗਿਆਨੀ ਬਲਦੇਵ ਸਿੰਘ ਹੋਣਾ ਨਾਲ ਫੋਨ ਤੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੰਘ ਸਾਹਿਬ, ਆਪਾਂ ਨੂੰ ਮਿਲ ਬੈਠਣਾ ਚਾਹੀਦਾ ਤੇ ਆਪਾਂ ਨੂੰ ਮਿਲ ਬੈਠ ਕੇ ਜੇ ਤੁਹਾਨੂੰ ਜਿਹੜੀ ਵੀ ਗੱਲ ਤੇ ਕੋਈ ਹੈ ਤੇ ਆਪਾਂ ਇਹਦਾ ਹੱਲ ਕਰ ਸਕਦੇ ਹਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਨੂੰ ਕਲਾਵੇ ਚ ਲੈਂਦਾ। ਇਹਦੇ ਵਿੱਚ ਮੈਂ ਸਮਝਦਾ ਵੀ ਸਾਰਾ ਯੋਗਦਾਨ ਸੱਚੇ ਪਾਤਸ਼ਾਹ ਦਾ, ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਹੈ, ਕਿਉਂਕਿ ਸਾਰੇ ਪਾਸੇ ਚਿੰਤਾ ਹੀ ਹੈ। ਭਾਵੇਂ ਕਿ ਮੈਂ ਪਹਿਲਾਂ ਵੀ ਇਹ ਕਿਹਾ ਸੀ ਵੀ ਇਹ ਕੋਈ ਅੱਜ ਨਵਾਂ ਨਹੀਂ ਵਿਸ਼ਾ ਹੈ, ਇਹ ਦੋ ਹਜ਼ਾਰ ਤਿੰਨ ਦੇ ਵਿੱਚ ਵੀ ਹੈਗਾ ਸੀ, ਇਹ ਦੋ ਹਜ਼ਾਰ ਅੱਠ 'ਚ ਵੀ ਹੈਗਾ ਸੀ, ਦੋ ਹਜ਼ਾਰ ਪੰਦਰਾਂ 'ਚ ਵੀ ਹੈਗਾ ਸੀ, ਪਰ ਜਿਸ ਤਰੀਕੇ ਦੇ ਨਾਲ ਇਸ ਵਾਰੀ ਗੁਰੂ ਸਾਹਿਬ ਨੇ ਇਹਨੂੰ ਸਾਰੇ ਨੂੰ ਹੱਲ ਕੀਤਾ ਵਾ, ਅੱਗੇ ਕਦੀ ਇੱਦਾਂ ਹੋਇਆ ਨਹੀਂ। ਤੋ ਪਾਤਸ਼ਾਹ ਦੀ ਕਿਰਪਾ ਵਾ, ਇਹ ਸਾਰਾ ਯੋਗਦਾਨ ਗੁਰੂ ਰਾਮਦਾਸ ਪਾਤਸ਼ਾਹ ਦਾ, ਜਿਹਦੇ ਸਦਕਾ ਇਹ ਸਾਰਾ ਬਹੁਤ ਮੁਹੱਬਤ ਤੇ ਇਤਫਾਕ ਦੇ ਨਾਲ ਸਾਰਾ ਕੁਝ ਨਿਬੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।